ਕਣਕ ਦੀ ਫਸਲ ਵਿੱਚ ਯੂਰੀਆ ਤੱਤ ਕਿੰਨੇ ਦਿਨਾਂ ਦੇ ਵਿੱਚ ਪੂਰਾ ਕਰੀਏ, ਕਿਸਾਨ ਭਰਾਵਾਂ ਦੇ ਅਕਸਰ ਹੀ ਸਵਾਲ ਹੈ, ਕਿਉਂਕਿ ਕੁਝ ਕੁ ਕਿਸਾਨ ਭਰਾਵਾਂ ਦੇ ਸਵਾਲ ਇਹ ਵੀ ਹੈਗੇ ਆ ਵੀ ਕਣਕ ਨੂੰ ਪਾਣੀ ਲਾਉਣ ਤੋਂ ਕਿੰਨੇ ਦਿਨ ਪਹਿਲਾਂ ਅਸੀਂ ਜਿਹੜੀ ਯੂਰੀਆ ਪਾ ਸਕਦੇ ਹਾਂ ਅਤੇ ਉਹਦਾ ਬੈਨੀਫਿਟ ਕੀ ਹੈ। ਉਹਦਾ ਵੀ ਸ਼ੋਰਟ ਜਿਹਾ ਤਰੀਕਾ ਹੀ ਹੈ ਬੈਨੀਫਿਟ, ਕੋਈ ਬਾਹਲੀ ਜਿਹੜੀ ਲੰਮੀ ਚੌੜੀ ਗੱਲ ਨਹੀਂ, ਪਰ ਗੱਲ ਕਰਨੀ ਹੈ ਯੂਰੀਆ ਤੱਤ ਬਾਰੇ, ਕਿਉਂਕਿ ਯੂਰੀਆ ਤੱਤ ਕਣਕ ਦੀ ਫਸਲ ਨੂੰ ਫੋਟ ਕਰਵਾਉਣ ਦੇ ਵਿੱਚ ਸਭ ਤੋਂ ਪਹਿਲਾ ਤੱਤ ਹੁੰਦਾ ਹੈ ਯੂਰੀਆ ਅਤੇ DAP, ਕਿਉਂਕਿ DAP ਦੀ ਹੈਲਪ ਦੇ ਨਾਲ ਅਤੇ 18% ਨਾਈਟ੍ਰੋਜਨ ਦੀ ਹੈਲਪ ਦੇ ਨਾਲ, 18 46 ਕਹਿੰਦੇ ਜਿਹਨੂੰ ਆਪਾਂ, 46% ਫਾਸਫੋਰਸ ਅਤੇ 18% ਯੂਰੀਆ, ਇਹਦੀ ਹੈਲਪ ਦੇ ਨਾਲ, ਇਹਦੀ ਮਦਦ ਦੇ ਨਾਲ ਕਣਕ ਦੀ ਫਸਲ ਆਪਦਾ ਜਿਹੜਾ ਜਰਮੀਨੇਸ਼ਨ ਪੂਰਾ ਕਰਦੀ ਹੈ। ਅਤੇ ਉਸ ਤੋਂ ਬਾਅਦ ਜਦੋਂ 25-30 ਦਿਨ ਦੀ ਕਣਕ ਦੀ ਫਸਲ ਹੁੰਦੀ ਹੈ, ਉਦੋਂ ਆਪਾਂ ਯੂਰੀਆ ਤੱਤ, ਯੂਰੀਆ ਖਾਦ ਲੈ ਕੇ ਜਾਂਦੇ ਹਾਂ, ਠੀਕ ਹੈ। ਉਹਨੂੰ ਸਮੇਂ ਦੇ ਲਈ ਪੂਰਾ ਕਰਨਾ ਬੜਾ ਹੀ ਜ਼ਰੂਰੀ ਹੈ। ਬਾਕੀ ਇਹ ਇਕੱਲਾ ਪੱਕਾ ਮੈਥਡ ਹੀ ਨਹੀਂ ਹੁੰਦਾ ਵੀ ਆਪਾਂ ਨੇ 55 ਦਿਨ 'ਚ ਪੂਰਾ ਕਰਨਾ ਜਾਂ 60 ਦਿਨ 'ਚ ਪੂਰਾ ਕਰਨਾ। ਬਾਕੀ ਤੁਸੀਂ ਆਪਦੀ ਜ਼ਮੀਨ ਨੂੰ ਦੇਖਣਾ ਹੈਗਾ ਹੈ ਨਾ, ਵੀ ਤੁਹਾਡੀ ਕਣਕ ਨੂੰ ਤੁਸੀਂ ਕਿੰਨੇ ਪਾਣੀ ਲਾਉਂਦੇ ਹੋ ਅਤੇ ਪਹਿਲਾ ਪਾਣੀ ਕਿੰਨੇ ਦਿਨ 'ਤੇ ਜਾ ਕੇ ਲਾਉਂਦੇ ਹੈਗੇ ਹੋ। ਅਤੇ ਦੂਸਰੀ ਗੱਲ, ਆਪਦੀ ਜ਼ਮੀਨ, ਮਿੱਟੀ, ਪਾਣੀ ਬੜਾ ਹੀ ਡਿਪੈਂਡ ਕਰਦਾ ਆਪਣੀ ਫਸਲ ਦਾ ਚੰਗਾ ਝਾੜ ਲੈਣ ਦੇ ਲਈ। ਹੁਣ ਕਿਸਾਨ ਭਰਾ ਜਿਹੜੇ ਕਿਸਾਨ ਭਰਾਵਾਂ ਨੇ ਹਾਲੇ ਤੱਕ ਕਣਕ ਨੂੰ ਪਾਣੀ ਨਹੀਂ ਲਾਇਆ, ਜੇ ਡਾਕਰ ਜ਼ਮੀਨਾਂ ਹੈਗੀਆਂ ਨੇ, ਪਾਣੀ ਲਾਉਣ ਤੋਂ 3-4 ਦਿਨ ਪਹਿਲਾਂ ਜਿਹੜਾ ਤੁਸੀਂ ਕਣਕ ਨੂੰ ਪਾਣੀ ਲਾਉਣ ਤੋਂ ਪਹਿਲਾਂ ਜਿਹੜੀ ਯੂਰੀਆ ਖਾਦ ਗੱਟਾ, ਅੱਧਾ ਗੱਟਾ ਦੇ ਸਕਦੇ ਹੋ। ਕਾਰਨ ਕਿਉਂਕਿ ਤਿਲੇ ਤਿਲੇ ਹੌਲੀ ਹੌਲੀ ਜਿਹੜੀ ਕਣਕ ਦੀ ਫਸਲ ਨੂੰ ਯੂਰੀਆ ਲੱਗਦੀ ਜਾਂਦੀ ਹੈ। ਜਦੋਂ ਆਪਾਂ ਖੜ੍ਹੇ ਪਾਣੀ ਦੇ ਵਿੱਚ ਜਾਂ ਜ਼ਿਆਦਾ ਗਾਰੇ ਦੇ ਵਿੱਚ ਪਾ ਦਿੰਦੇ, ਉਹ ਡਾਊਨ ਲੀਚਿੰਗ ਹੋ ਜਾਂਦੀ ਹੈ, ਘੱਟ ਲੱਗਦੀ ਹੈ, ਜਿੰਨੀ ਕੁ ਲੱਗਦੀ ਹੈ ਪ੍ਰੋਪਰ ਆਪਾਂ ਨੂੰ ਨਜ਼ਰ ਨਹੀਂ ਆਉਂਦੀ, ਕਣਕ ਪੀਲੀ ਪੈ ਜਾਂਦੀ ਹੈ, ਠੀਕ ਹੈ। ਵੀ ਪਾਣੀ ਲਾਉਣ ਤੋਂ ਪਹਿਲਾਂ ਯੂਰੀਆ ਪਾ ਲਓ, ਰੇਤਲੀ ਜ਼ਮੀਨ ਦੇ ਵਿੱਚ ਇੱਕ ਦਿਨ ਪਹਿਲਾਂ ਜਾਂ 2 ਦਿਨ ਪਹਿਲਾਂ ਪਾ ਲਓ, ਡਾਕਰ ਜ਼ਮੀਨ 'ਚ 4-5 ਦਿਨ ਪਹਿਲਾਂ ਪਾ ਲਓ, ਕੋਈ ਨੁਕਸਾਨ ਨਹੀਂ। ਪਰ ਹੁਣ ਕਰਨੀ ਕਿੰਨੇ ਦਿਨਾਂ 'ਚ ਪੂਰੀ ਆ, ਕਿਸਾਨਾਂ ਦਾ ਇਹ ਬੜਾ ਜਿਹੜਾ ਸਵਾਲ ਹਰ ਸਾਲ ਹੁੰਦਾ, ਕਿਉਂਕਿ ਸਾਨੂੰ ਉਦੋਂ ਬੜਾ ਜਿਹੜਾ ਚੰਗਾ ਲੱਗਦਾ ਜਦੋਂ ਕਿਸਾਨ ਭਰਾ ਹਰ ਇੱਕ ਗੱਲ ਦੇ ਬਾਰੇ ਸਵਾਲ ਕਰਦੇ, ਕਿਉਂਕਿ ਆਪਾਂ ਨੂੰ ਬਈ ਸਵਾਲ ਕਰਨੇ ਬਣਦੇ ਆ, ਕਿਉਂਕਿ ਹਰ ਸਾਲ ਦੇਖੋ ਨਵੀਆਂ ਤੋਂ ਨਵੀਆਂ ਕਿਸਮਾਂ ਆ ਰਹੀਆਂ ਨੇ, ਕਿਉਂਕਿ ਜਿਹੜੀਆਂ ਪਹਿਲਾਂ ਪੁਰਾਣੀਆਂ ਕਿਸਮਾਂ ਹੁੰਦੀਆਂ ਸੀ, ਜਿਵੇਂ 3086 ਸੀ, 2967 ਸੀ, 2329 ਸੀ, ਹੋਰ ਕਾਫੀ ਕਿਸਮਾਂ ਹੈਗੀਆਂ ਸੀ, ਕਿਉਂਕਿ ਉਹਨਾਂ ਦਾ ਮੈਥਡ ਕੁਛ ਹੋਰ ਸੀਗਾ, ਕਿਉਂਕਿ ਉਦੋਂ ਆਪਣੇ ਕਿਸਾਨ ਭਰਾ ਜਿਹੜੇ ਤੱਤ ਵੀ ਕਾਫੀ ਘੱਟ ਵਰਤਦੇ ਸੀਗੇ ਅਤੇ ਇਕੱਲੀ ਯੂਰੀਆ ਦੇ ਸਿਰ 'ਤੇ ਹੁੰਦਾ ਸੀ, ਕਿਉਂਕਿ ਉਦੋਂ ਕੰਪੀਟੀਸ਼ਨ ਦਾ ਜ਼ਮਾਨਾ ਨਹੀਂ ਹੁੰਦਾ ਸੀ। ਹੁਣ ਕੰਪੀਟੀਸ਼ਨ ਦਾ ਜ਼ਮਾਨਾ ਹੈਗਾ, 65 ਮਣ, 70 ਮਣ, 75 ਮਣ, 80-80 ਮਣ ਤੱਕ ਵਾਲੀਆਂ ਵੀ ਕਣਕ ਦੀਆਂ ਆਪਾਂ ਕਿਸਮਾਂ ਜਿਹੜੀਆਂ ਲਾ ਰਹੇ ਹਾਂ। ਵੈਸੇ ਤਾਂ ਆਪਣੇ ਕਿਸਾਨ ਭਰਾ 2.5, 3, 3.5 ਗੱਟਿਆਂ ਤੱਕ ਜਿਹੜੀ ਯੂਰੀਆ ਵਰਤਦੇ ਹੈਗੇ ਆ। ਜਿਹੜੇ ਕਿਸਾਨ ਭਰਾ ਦੇਖੋ ਬੀਜ ਜ਼ਿਆਦਾ ਪੈ ਗਿਆ ਹੈ ਨਾ, ਉਹ ਕਹਿੰਦੇ ਵੀ ਅਸੀਂ ਹੁਣ Urea ਘਟਾ ਲਈਏ, ਕਿਉਂਕਿ ਜਿਹੜਾ Urea ਤੱਤ ਹੈ ਜਾਂ ਪੋਟਾਸ਼ ਤੱਤ ਹੈ ਜਾਂ ਫਾਸਫੋਰਸ ਤੱਤ ਹੈਗਾ, ਇਹ ਕਣਕ ਦੇ ਬੀਜ ਵੱਧ ਘੱਟ ਨਾਲ ਜਿਹੜਾ ਕੋਈ ਮਤਲਬ ਨਹੀਂ ਹੁੰਦਾ। ਇਹ ਨਾ ਤੁਸੀਂ ਘਬਰਾਇਓ ਵੀ ਸਾਡੇ ਕਣਕ ਦਾ ਬਾਈ ਬੀਜ ਜ਼ਿਆਦਾ ਪੈ ਗਿਆ, ਸਾਡੇ ਕਣਕ ਜ਼ਿਆਦਾ ਸੰਘਣੀ ਹੋਊਗੀ, ਅਸੀਂ Urea ਕਿੰਨੀ ਜਿਹਦੀ Urea ਦੀ ਜਿੰਨੀ ਸਿਫਾਰਸ਼ ਹੈਗੀ ਤੇ ਉਨੀ ਹੀ ਵਰਤੋ। ਵੈਸੇ ਕਿਸਾਨ ਭਰਾ ਆਪਣੇ 2.5 ਗੱਟੇ 3 ਗੱਟੇ ਤੱਕ ਹੀ ਜਿਹੜੀ ਵਰਤਦੇ ਹੈਗੇ ਆ। ਤੇ ਪਹਿਲੀ ਕਿਸ਼ਤ ਤੁਸੀਂ 25-30 ਦਿਨ 'ਤੇ ਦਿੱਤੀ ਹੈਗੀ ਆ ਤੇ ਦੂਸਰੀ ਕਿਸ਼ਤ ਵੀ ਤੁਸੀਂ ਉਸੇ ਪਾਣੀ ਦੇ ਵਿੱਚ ਹੀ ਜਿਹੜੀ ਮੋੜ ਦਿੰਦੇ ਹੋ ਹਨਾ, ਤੇ ਤੀਸਰੀ ਕਿਸ਼ਤ ਵੀ ਚਲੀ ਜਾਂਦੀ ਆ, ਕਿਉਂਕਿ ਹੁਣ ਅੱਗੇ ਬਾਰਿਸ਼ਾਂ ਵੀ ਪੈਣ ਦੀ ਜਿਹੜੀ ਸੰਭਾਵਨਾ ਹੈਗੀ ਆ। ਜੇ ਤੁਸੀਂ 155 60 ਦਿਨ ਦੀ ਕਿਸਮ ਲਾਈ ਹੈਗੀ ਆ ਜਿਹੜੀ, ਜਿਵੇਂ DBW 222 ਲਾ ਲਓ, ਚਾਹੇ ਆਪਣਾ 187 ਲਾ ਲਓ, ਚਾਹੇ 327 ਲਾ ਲਓ, DBW ਜਿੰਨੀ ਵੀ ਕਿਸਮਾਂ ਨੇ ਇਹ ਲਗਭਗ 155 ਤੋਂ 56 ਦਿਨ ਲੈਂਦੀਆਂ ਨੇ। ਇਹਨਾਂ ਦੀ ਜਿਹੜੀ Urea ਤੁਸੀਂ 55 ਤੋਂ 60 ਦਿਨਾਂ ਦੇ ਲਗਭਗ ਜਿਹੜੀ ਪੂਰੀ ਕਰ ਸਕਦੇ ਹੋ। ਜਿਹੜੀਆਂ ਉਹਦੇ ਬਰੋਬਰ ਜਿਵੇਂ PBW 826 ਆ, ਉਹ 148 ਕੁ ਦਿਨ ਲੈਂਦੀ ਆ, ਠੀਕ ਹੈ, ਉਹਦੀ Urea ਤੁਸੀਂ 55 ਕੁ ਦਿਨ ਦੇ ਲਗਭਗ ਪੂਰੀ ਕਰ ਸਕਦੇ ਹੋ। ਤੇ Urea ਦੇ ਨਾਲ ਕਿਸਾਨ ਭਰਾ ਕਹਿੰਦੇ ਸੀ ਕੀ ਮਿਕਸ ਕਰੀਏ, ਪਹਿਲੀ ਕਿਸ਼ਤ ਦੇਤੀ, ਦੂਸਰੀ ਕਿਸ਼ਤ ਅਸੀਂ ਦੇਣੀ ਆ ਜਾਂ ਪਹਿਲੀ ਕਿਸ਼ਤ ਹੀ ਦੇ ਰਹੇ ਹਾਂ, ਤੁਸੀਂ ਸਲਫਰ ਤੱਤ ਨਾਲ ਜਿਹੜਾ ਐਡ ਕਰ ਸਕਦੇ ਹੋ। ਕਿਸਾਨ ਭਰਾ ਕਹਿੰਦੇ ਕਿ ਅਸੀਂ ਹੁਣ ਪੋਟਾਸ਼ ਦਾ ਛਿੱਟਾ ਦੇ ਲਈਏ, ਕਿਉਂਕਿ ਬਾਈ ਪੋਟਾਸ਼ ਦਾ ਛਿੱਟਾ ਦੇਣ ਦਾ ਹੁਣ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਪੋਟਾਸ਼ ਦੀ ਜਗ੍ਹਾ 'ਤੇ ਜੇ ਵਰਤਣਾ ਚਾਹੁੰਦੇ ਹੋ, ਮੈਗਨੀਜ਼ ਸਲਫੇਟ ਤੇ ਜ਼ਿੰਕ ਸਲਫੇਟ ਨੂੰ ਤੁਸੀਂ ਸਪਰੇਅ ਦੇ ਰੂਪ ਦੇ ਵਿੱਚ ਲੈ ਕੇ ਜਾ ਸਕਦੇ ਹੋ। ਜਿਹੜਾ ਪੋਟਾਸ਼ ਤੱਤ ਹੈ ਉਹ 55-60 ਦਿਨ 'ਤੇ ਜਾ ਕੇ ਸਪਰੇਅ ਦੇ ਰੂਪ ਦੇ ਵਿੱਚ ਆਪਾਂ ਜਿਹੜਾ ਵਰਤਣਾ ਹੈਗਾ, ਕਿਉਂਕਿ ਹੁਣ ਪੋਟਾਸ਼ ਜਾਂ ਤਾਂ ਥੱਲੇ ਬਿਜਾਈ ਸਮੇਂ ਪਾ ਲਓ, ਨਹੀਂ ਪੋਟਾਸ਼ ਦਾ ਉੱਪਰ ਦਿੱਤੇ ਛਿੱਟਾ ਦਿੱਤੇ ਦਾ ਜਿਹੜਾ ਕੋਈ ਬਾਹਲਾ ਬੈਨੀਫਿਟ ਨਹੀਂ ਹੁੰਦਾ। ਕਿਉਂਕਿ ਜਿਹੜੀਆਂ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜੀਆਂ 150-55 ਦਿਨ ਦੀਆਂ ਕਿਸਮਾਂ ਨੇ, 60 ਤੋਂ 65 ਦਿਨਾਂ ਤੱਕ ਜਿਹੜੀ Urea ਪੂਰੀ ਕਰੋ। ਜ਼ਿਆਦਾ Urea ਤੱਤ ਨੂੰ ਤੁਸੀਂ ਲੇਟ ਜਿਹੜਾ ਲੈ ਕੇ ਨਹੀਂ ਜਾਣਾ, ਕਿਉਂਕਿ ਕੁਛ ਕੁ ਤੱਤ ਇਸ ਤਰ੍ਹਾਂ ਦੇ ਹੁੰਦੇ ਹੈਗੇ, ਉਹਨਾਂ ਦਾ ਕੋਈ ਸੀਮਿਤ ਸਮਾਂ ਹੁੰਦਾ ਵੀ ਸੀਮਿਤ ਟਾਈਮ ਹੁੰਦਾ ਵੀ ਇੰਨੇ ਕੁ ਸਮੇਂ ਤੱਕ ਹੀ Urea ਪੂਰੀ ਕਰਨੀ ਹੈ। ਵਿੱਚ ਕਿਸਾਨ ਭਰਾਵਾਂ ਨੇ ਇਹ ਵੀ ਮੈਥਡ ਬਣਾ ਰੱਖਿਆ, ਕਹਿੰਦੇ ਬਈ ਅਸੀਂ ਜਦੋਂ ਕਣਕ ਦੀ ਫਸਲ ਗੱਭ ਅਵਸਥਾ 'ਚ ਹੁੰਦੀ ਹੈ ਅਸੀਂ ਉਦੋਂ Urea ਛਿੱਟਾ ਦਿੰਦੇ ਹਾਂ, ਸਾਡੇ ਝਾੜ ਵੱਧ ਜਾਂਦਾ। ਉਹ ਚਲੋ ਉਹਨਾਂ ਕਿਸਾਨਾਂ ਦਾ ਦੇਖੋ ਤਜਰਬਾ ਹੋਵੇਗਾ, ਪਰ ਜਿਹੜੀ Urea ਤੱਤ ਦੇਣੀ ਹੈ 55, 60, 65 ਦਿਨਾਂ ਤੋਂ ਵੱਧ ਜਿਹੜੀ ਆਪਾਂ ਲੇਟ Urea ਜਿਹੜੀ ਨਹੀਂ ਲੈ ਕੇ ਜਾਣੀ, 2.5 ਤੋਂ 3 ਗੱਟਿਆਂ ਤੱਕ ਹੀ ਪਾਓ। ਵੈਸੇ ਤੁਹਾਡੀ ਮਰਜ਼ੀ ਹੈਗੀ ਆ, ਕਿਉਂਕਿ ਜਿੰਨੀ ਕੁ ਸਿਫਾਰਸ਼ ਯੂਨੀਵਰਸਿਟੀ ਦੇ ਹਿਸਾਬ ਦੀ ਹੈਗੀ ਆ, ਜਿਵੇਂ ਯੂਨੀਵਰਸਿਟੀ ਦੀ ਸਿਫਾਰਸ਼ ਹੈ ਜਿਹੜੀ ਉਹ 110 ਕੁ ਕਿੱਲੋ Urea ਦੀ ਸਿਫਾਰਸ਼ ਕੀਤੀ ਹੋਈ ਆ, 45 ਕਿੱਲੋ ਦਾ ਦੇਖੋ ਗੱਟਾ ਹੈਗਾ। ਤੇ ਦੂਸਰੀ ਗੱਲ, ਕਣਕ ਦੀ ਫਸਲ ਵਿੱਚ ਤੱਤਾਂ ਨੂੰ ਪਿਓਰਟੀ ਪੂਰੀ ਦਿਓ ਤੁਸੀਂ ਪਹਿਲ ਦੇ ਆਧਾਰ 'ਤੇ। ਕਣਕ ਦੀ ਫਸਲ ਵਿੱਚ ਜਿਵੇਂ ਪੋਟਾਸ਼ ਤੱਤ ਹੈਗਾ, ਸਲਫਰ ਤੱਤ।